ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਨੇ ਸਵੇਰ ਤੋਂ ਲੈ ਕੇ ਆਪਣੇ ਆਪਣੇ ਵਿਚਾਰ ਰੱਖੇ, ਤੁਸੀਂ ਸਰਵਣ ਕੀਤੇ। ਹੁਣ ਕੋਈ ਆਪਾਂ ਨਵਾਂ ਕੰਮ ਨਹੀਂ ਕਰਨ ਚੱਲੇ। ਆਪਾਂ ਰਸਤਾ ਭੁੱਲ ਗਏ ਸੀਗੇ, ਭੁੱਲੇ ਹੋਏ ਦੁਬਾਰਾ ਉਹ ਰਸਤੇ ਆਪਾਂ ਤੁਰਨ ਲੱਗੇ ਹਾਂ। ਜਿਨ੍ਹਾਂ ਨੇ ਰਸਤਾ ਭੁਲਾਇਆ ਸੀ ਉਹ ਤਾਂ ਨਹੀਂ ਚਾਹੁੰਦੇ ਵੀ ਕੋਈ ਇਸ ਰਸਤੇ ਤੁਰੇ, ਕਿ ਉਹਨਾਂ ਨੂੰ ਉਹਨਾਂ ਦੀ ਚੌਧਰ ਨੂੰ ਖਤਰਾ ਹੈ। ਮਨੂਵਾਦ ਨੇ ਚਾਰ ਵਰਣ ਬਣਾਏ, ਭਗਤਾਂ ਨੇ ਇਹਦੀ ਮੁਖਾਲਫਤ ਕੀਤੀ। ਮਨੂਵਾਦ ਚੁੱਪ ਰਿਹਾ, Gurbani ਦੇ ਖਿਲਾਫ ਨਹੀਂ ਬੋਲੇ ਕੁਛ, ਲੇਕਿਨ ਉਹਨਾਂ ਤੋਂ ਬਾਅਦ ਭਗਤਾਂ ਤੋਂ ਪਿਆ, ਭਗਤਾਂ ਦੇ ਟਾਈਮ ਤੇ ਹੀ ਜੋ ਉਹਨਾਂ ਨੇ Gurbani ਬੋਲੀ ਉਹਦੇ ਅਰਥ ਇਸ ਤਰੀਕੇ ਨਾਲ ਪਲਟ ਤੇ, ਵਿਦਵਾਨ ਸੀ ਉਹ, ਕਿ ਪਬਲਿਕ ਦੇ ਵਿੱਚੋਂ ਗੱਲ ਸਹੀ ਨਹੀਂ ਜਾਣ ਦਿੱਤੀ, ਕਿਉਂਕਿ ਭਗਤਾਂ ਕੋਲ ਸਾਧਨ ਹੈ ਨਹੀਂ ਸੀ, ਨਾ ਤਾਂ ਉਦੋਂ ਅਖਬਾਰ ਸੀਗੇ, ਨਾ ਕੋਈ ਮੀਡੀਆ ਸੀ, ਨਾ ਸਰਕਾਰ ਇਹ ਚਾਹੁੰਦੀ ਸੀ। ਸਰਕਾਰ ਉਹ ਨਹੀਂ ਸੀ ਚਾਹੁੰਦੀ, ਨਾ ਭਗਤਾਂ ਦੇ ਨਾਲ ਸਰਕਾਰ ਵੀ ਹੈ ਨਹੀਂ ਸੀ। ਸਰਕਾਰ ਕਦੇ ਵੀ ਇਸ ਵਿਚਾਰਧਾਰਾ ਨਾਲ ਨਹੀਂ ਰਹਿੰਦੀ ਹੁੰਦੀ। ਅੱਜ ਵੀ ਸਰਕਾਰ ਆਪਣੇ ਨਾਲ ਨਹੀਂ ਹੈ, ਨਾ ਰਹੇ। ਹੁਣ ਸਰਕਾਰ ਕਿਉਂ ਨਹੀਂ ਰਹਿੰਦੀ? ਜਿਹੜਾ ਤਾਂ ਹੈਗਾ ਰਾਜ ਕਰਨ ਦੀ ਇੱਛਾ ਰੱਖਦਾ ਹੈ ਆਦਮੀ ਸਾਕਤ, ਵੀ ਮੈਂ ਰਾਜ ਕਰਨਾ ਹੈ ਆਪਣੀ ਮਰਜ਼ੀ ਦਾ, ਮੇਰਾ ਰਾਜ ਹੋਵੇ, ਉਹ ਤਾਂ ਫਿਰ ਨਹੀਂ ਚਾਹੁੰਦਾ ਵੀ ਦੂਏ ਇੱਕ ਹੋ ਜਾਣ ਥੱਲੇ ਵਾਲੇ, ਏਕਤਾ ਨਹੀਂ ਚਾਹੁੰਦਾ। ਉਹ ਤਾਂ ਪਾਰਟੀਆਂ ਬਣਾ ਕੇ ਰੱਖੂ ਥੱਲੇ ਆਪਣੇ। ਬਾਦਲ ਵੀ ਥੱਲੇ ਵਾਲਿਆਂ ਨੂੰ ਪਾੜ ਕੇ ਰੱਖਦਾ ਸੀ ਸਾਰਿਆਂ ਨੂੰ, ਲੀਡਰਾਂ ਨੂੰ ਇੱਕ ਹੋਣ ਨਹੀਂ ਸੀ ਦਿੰਦਾ, ਲਾਲਚ ਦੇ ਕੇ ਰੱਖਦਾ ਸੀ। ਇਹ ਸਿਆਸਤ ਵਿੱਚ ਇਹੀ ਹੁੰਦਾ। ਉਹ ਵੀ ਸਾਰੇ ਲਾਲਚੀ ਹੋਏ ਸੀ ਜਿਹੜੇ ਨਾਲ ਸੀ। ਜਿਹੜੇ ਲਾਲਚੀ ਨਹੀਂ ਹੁੰਦੇ ਉਹ ਸਿਆਸਤ ਤੇ ਪਰੇ ਰਹਿੰਦੇ ਹੁੰਦੇ ਨੇ। ਉਹ ਹੈ ਸਾਕਤਾਂ ਦਾ ਰਾਜ। ਇੱਕ ਰਾਜ ਸੰਤਾਂ ਦਾ ਹੁੰਦਾ, ਉਹ ਰਾਜ ਹੁੰਦਾ ਪਰਮੇਸ਼ਰ ਦਾ ਹੀ ਰਾਜ ਹੁੰਦਾ, ਉਹ ਤਾਂ ਉਹ ਤਾਂ ਪਹਿਰੇਦਾਰੇ ਹੁੰਦੇ ਨੇ। Khalsa ਤਾਂ ਪਹਿਰੇਦਾਰ ਹੈ, ਫੌਜ ਹੈ Khalsa, ਰਾਜ ਪਰਮੇਸ਼ਰ ਦਾ। ਰਾਜ ਪਰਮੇਸ਼ਰ ਦਾ ਹੋਊ, ਹੁਕਮ Gurbani ਦਾ ਚੱਲੂ। ਹੁਕਮਨਾਮਾ ਜਿਹੜਾ ਆਪਾਂ ਲੈਂਦੇ ਹਾਂ ਜਾਂ ਵਾਕ ਲੈਂਦੇ ਹਾਂ, ਉਹਨੂੰ ਹੁਕਮਨਾਮਾ ਕਹਿੰਦੇ ਹਾਂ। ਇਹ ਸੰਵਿਧਾਨ ਸਾਡਾ Gurbani ਹੋਊ ਤੇ ਫੌਜ Khalsa ਤਾਂ ਉਹਨੂੰ ਅਪਲਾਈ ਕਰਨਗੇ ਹੁਕਮ ਨੂੰ ਵੀ ਭਾਈ ਭਾਣਾ ਮੰਨੋ। ਪਹਿਲਾਂ Khalsa ਭਾਣਾ ਆਪ ਮੰਨੂਗਾ, ਫਿਰ ਦੁਨੀਆ ਨੂੰ ਕਹੂ ਵੀ ਤੁਸੀਂ ਮੰਨੋ। ਹੱਕ ਇਨਸਾਫ ਦਾ ਰਾਜ ਹੋਊਗਾ, ਕੋਈ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕੋਈ ਜ਼ੁਲਮ ਨਹੀਂ ਕਰ ਸਕੂਗਾ, ਕੋਈ ਕਿਸੇ ਦਾ ਹੱਕ ਖਾ ਨਹੀਂ ਸਕੂਗਾ। ਜਿਹੜਾ ਖਾਊਗਾ ਉਹਦੇ ਖਾ ਉਹਦੇ ਵਾਸਤੇ Khalsa ਫੌਜ ਉਹਦਾ ਫਿਰ ਇੰਤਜ਼ਾਮ ਕਰ ਦੂਗੀ, ਨਹੀਂ ਖਾਣ ਦਊਗਾ Khalsa ਕਿਸੇ ਦਾ ਹੱਕ। ਪਰ ਸਰਕਾਰਾਂ ਤਾਂ ਆਪ ਹੱਕ ਖਾਂਦੀਆਂ ਨੇ। ਅੱਜ ਰਾਜ ਚਲਾਇਆ Guru Nanak ਨੇ, ਲਿਖਿਆ ਹੋਇਆ Gurbani 'ਚ, Guru Granth Sahib ਦੇ ਵਿੱਚ, Nanak ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮ ਦੇ, ਨਿਉ ਦੇ ਵਿੱਚ ਸੱਚ ਪਾਇਆ, ਸੱਚ ਦਾ ਰਾਜ ਚਲਾਇਆ Guru Nanak ਨੇ। ਸੱਚ ਦਾ ਰਾਜ ਕਿਵੇਂ ਚੱਲਦਾ ਹੁੰਦਾ? ਸੱਚ ਦਾ ਰਾਜ ਉਹੀ ਹੁੰਦਾ ਜਿਹੜਾ ਸਾਡੇ ਸੰਵਿਧਾਨ 'ਚ ਲਿਖਿਆ ਹੋਇਆ। ਸੰਗਤ ਦਾ ਰਾਜ, ਪਬਲਿਕ ਦਾ ਰਾਜ, ਪਬਲਿਕ ਦੁਆਰਾ ਪਬਲਿਕ ਵਾਸਤੇ। ਸੰਗਤ ਦਾ ਰਾਜ ਸੰਗਤ ਦੇ ਰਾਹੀਂ ਸੰਗਤ ਵਾਸਤੇ। ਸੰਗਤ ਨੂੰ ਇਹਨਾਂ ਨੇ ਪਬਲਿਕ ਕਹਿ ਦਿੱਤਾ, ਆਪਾਂ ਉਹਨੂੰ ਸੰਗਤ ਕਹਿ ਦਿੰਦੇ ਹਾਂ, ਗੱਲ ਤਾਂ ਇੱਕੋ ਹੀ ਆ। ਹੁਣ ਉਹ ਜ਼ਬਾਨੀ ਗੱਲਾਂ ਤਾਂ ਠੀਕ ਨੇ, ਇਹੀ ਕਹਿੰਦੇ ਨੇ, ਐਕਚੁਅਲੀ ਵੋਟਾਂ ਤੋਂ ਬਾਅਦ ਕਰਦੇ ਨੇ ਆਪਣੀ ਮਰਜ਼ੀ, ਫਿਰ ਸੰਗਤ ਦਾ ਕੋਈ ਰਾਜ ਨਹੀਂ ਹੈ। ਉਹ ਗੱਲ ਆਪਾਂ ਨੇ ਤੋੜਨੀ ਹੈ। ਹੁਣ ਉਹ ਟੁੱਟੂ ਕਿਵੇਂ? ਸਵਾਲ ਇਹ ਹੈ, ਟੁੱਟੂ ਕੀ ਸੰਗਤ ਦਾ ਰਾਜ ਹੈ, ਸੰਗਤ ਸਭ ਜਾਇਦਾਦ ਚੀਜ਼ ਦੀ ਮਾਲਕ ਹੈ। ਜੇ ਪਰਮੇਸ਼ਰ ਮਾਲਕ ਹੈ, ਉਹਦੀ ਮਾਲਕ ਸੰਗਤ ਹੈ। ਸੰਗਤ ਨੂੰ ਖੁਦ ਜਾਗਰੂਕ ਹੋਣਾ ਪਊਗਾ ਆਪਣੇ ਹੱਕਾਂ ਵਾਸਤੇ। ਸੰਗਤ ਦੀ ਏਕਤਾ ਸਰਕਾਰ ਵਾਸਤੇ ਖਤਰਨਾਕ ਹੈ, ਸੰਤ ਵਾਸਤੇ ਸੰਗਤ ਦੀ ਏਕਤਾ ਪੰਥ ਵਾਸਤੇ ਸੰਗਤ ਦੀ ਏਕਤਾ ਪੰਥ ਦੀ ਸ਼ਕਤੀ ਹੈ। ਪੰਥ ਦੀ ਸ਼ਕਤੀ, Guru ਦੀ ਸ਼ਕਤੀ ਕੀ ਹੈ? ਸੰਗਤ ਦੀ ਏਕਤਾ। ਸੰਗਤ, Guru ਦੀ ਤਾਂ ਸ਼ਕਤੀ ਸੰਗਤ ਹੈ ਨਾ। ਜੇ ਸੰਗਤ ਇੱਕ ਹੈ ਤਾਂ ਸ਼ਕਤੀ ਉਹਦੀ ਕਾਇਮ ਹੈ, ਇਕੱਠੀ ਹੈ। ਜੇ ਸੰਗਤ ਆਪਸ ਵਿੱਚ ਹੀ ਡਿਵਾਈਡ ਹੋ ਗਈ, ਭਿੜ ਗਈ, ਸ਼ਕਤੀ ਖੇਰੂ ਖੇਰੂ ਹੋ ਗਈ। ਅੱਜ ਸੰਗਤ ਖੇਰੂ ਖੇਰੂ ਹੈ ਜਾਂ ਕਰ ਦਿੱਤੀ ਗਈ ਸੰਤਾਂ ਨੇ ਆਪਣੀ ਆਪਣੀ ਸੰਗਤ ਹੈ। ਸੰਤਾਂ ਦੀ, Guru ਦੀ ਸੰਗਤ ਕਿਤੇ ਵੀ ਨਹੀਂ। ਪੰਥ ਵੀ ਆਪਣੇ ਆਪਣੇ ਨੇ, ਬਾਦਲ ਦਾ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ। ਇਹ ਰੁਝਾਨ ਕਿੱਥੋਂ ਆਇਆ? Guru ਦਾ ਕਿਉਂ ਨਹੀਂ ਪੰਥ ਰਿਹਾ? ਇਵੇਂ ਗੁਰਦੁਆਰੇ ਵੱਖਰੇ ਵੱਖਰੇ, Guru ਦਾ ਕੋਈ ਵੀ ਨਹੀਂ। ਇਹ ਗੱਲ ਸਮਝਣੀ ਪਊ। ਅੱਜ ਤੱਕ ਅਕਾਲੀ ਦਲ ਨੇ ਲੜਾਈ ਲੜੀ ਕਿਹਦੀ? ਸਿੱਖਾਂ ਦੀ। ਸਿੱਖ ਨਾਲੇ ਕਹਿੰਦੇ ਨੇ ਸਿੱਖ ਕੋਈ ਹੈ ਨਹੀਂ। ਹਾਈ ਕੋਰਟ 'ਚ ਮੰਨੇ ਨੇ ਇਹ ਕਿ ਜਿਹੇ ਜਿਹੇ ਗੁਰੂ Nanak ਦੇਵ ਜੀ ਦੇ ਵੇਲੇ ਸਿੱਖ ਸੀਗੇ, ਉਹ ਜਿਹਾ ਕੋਈ ਅੱਜ ਹੈ? ਕਹਿੰਦੇ ਉਹ ਜਿਹਾ ਤਾਂ ਕੋਈ ਹੈ ਨਹੀਂ। ਜੇ ਉਹ ਜਿਹਾ ਸਿੱਖੇ ਹੈ ਨਹੀਂ, ਫਿਰ ਲੜਾਈ ਕਿਹੜੇ ਸਿੱਖਾਂ ਦੀ ਲੜਦੇ ਹੋ ਤੁਸੀਂ? ਕਿਹਦੇ ਵਾਸਤੇ ਲੜਦੇ ਹੋ? ਉਹ ਭਾਈ ਸਿੱਖਾਂ ਦੀ ਲੜਾਈ ਨਹੀਂ ਸੀ ਲੜਨੀ, Sikhi ਵਾਸਤੇ ਲੜਨਾ ਸੀ। ਉਹ Sikhi ਵਾਸਤੇ ਲੜੇ ਆ Guru. Sikhi ਕੀ ਆ? Sikhi ਛੱਡਤੀ, ਸਿੱਖ ਫੜ ਲਏ। ਸਿੱਖ ਤਾਂ ਪਹਿਲਾਂ ਹੀ ਸੀ। ਪਹਿਲਾਂ ਬਾਹਮਣ ਸੀ Guru ਜਗਤ ਦਾ, ਉਹਦੇ ਸਿੱਖ ਸੀ। ਗੋਰਖਨਾਥ Guru ਸੀ, ਉਹਦੇ ਵੀ ਸਿੱਖ ਸੀ। ਫਿਰ Kabir ਆ ਗਿਆ, ਉਹਦੇ ਵੀ ਸਿੱਖ ਸੀ। ਗੁਰੂ Nanak ਦੇ ਵੀ ਸਿੱਖ ਸੀ। ਸਾਰੇ ਭਗਤਾਂ ਦੇ ਚੇਲੇ ਸਿੱਖ ਸੀ, ਸਿੱਖਿਆ ਲੈਣ ਵਾਲੇ ਸੀ, ਮੰਨਣ ਵਾਲੇ ਸੀ। ਜਦੋਂ Guru ਅਮਰਦਾਸ ਜੀ ਦੇ ਆ ਕੇ ਲੱਤ ਮਾਰੀ ਨਾ ਦਾਤੂ ਦਾਸੂ ਨੇ, ਹੁਣ ਉਹਨੂੰ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਉਹ ਸਿੱਖ ਨਹੀਂ ਸੀ। ਦਾਤੂ ਦਾਸੂ ਉਹ ਤਾਂ Guru ਦੇ ਪੁੱਤਰ ਨੇ। ਜੇ ਉਹ ਨਹੀਂ ਸਿੱਖ ਤੇ ਸਿੱਖ ਫਿਰ ਹੋ ਰਿਹਾ ਹੈ ਕੌਣ? ਉਦੋਂ ਫਿਰ ਸਿੱਖ ਸ਼ਬਦ Gurmat ਚੋਂ ਡਿਲੀਟ ਕਰਕੇ ਗੁਰਸਿੱਖ ਸ਼ਬਦ ਲੈ ਆਉਂਦਾ। ਸਿੱਖ ਸਾਰੇ ਹੀ ਨੇ, ਸ੍ਰੀ ਚੰਦ ਦੇ ਵੀ ਸਿੱਖ ਸੀ। ਉਹ ਤੋਂ ਬਾਅਦ ਗੁਰਸਿੱਖ ਸ਼ਬਦ ਆਇਆ। ਗੁਰਸਿੱਖਾਂ ਦੀ ਗੱਲ ਕੀਤੀ ਹੈ, ਸਿੱਖਾਂ ਦੀ ਗੱਲ ਖਤਮ। ਅੱਜ ਸਿੱਖਾਂ ਦੀ ਗੱਲ ਹੈ, ਗੁਰਸਿੱਖਾਂ ਦੀ ਹੈ ਨਹੀਂ। ਗੁਰਸਿੱਖਾਂ ਮਨ ਹਰਪ੍ਰੀਤ ਹੈ।
ਫਿਰ ਗੌਰ ਨਾਲ ਦੇਖਿਓ ਵੀ ਗੁਰਸਿੱਖਾਂ ਦੀ ਗੱਲ ਕਰ ਰਹੀ ਹੈ Gurbani ਕਿ ਸਿੱਖਾਂ ਦੀ ਕਰ ਰਹੀ ਹੈ। ਸਤਿਗੁਰ ਪੂਰਾ ਕਿਆ ਕਰੇ ਜੇ ਸਿੱਖਨ ਮੈਂ ਚੂਕ। ਸਿੱਖਾਂ 'ਚ ਤਾਂ ਕਮੀ ਹੈ, ਸਤਿਗੁਰ ਕੀ ਕਰੂਗਾ, ਸਿੱਖੇ ਦੇ ਕੰਮ ਦੇ ਨਹੀਂ ਹੈ। ਉਹ ਸਿੱਖਾਂ ਅਸੀਂ ਅੱਜ ਸਾਡੇ 'ਚ ਉਹ ਸਿੱਖ ਨੇ ਅੱਜ ਜਿਨ੍ਹਾਂ 'ਚ ਕਮੀ ਹੈ। Gurbani ਕੀ ਕਰੇ, ਕਮੀ ਸਾਡੇ 'ਚ ਹੈ। ਔਰ ਇਹ ਅੰਦਰ ਝਾਕਾਂਗੇ ਤਾਂ ਤਾਂ ਕਮੀ ਮਿਲ ਜੂ। ਜੇ ਕਮੀ ਕਹਿਣ ਵਾਲਾ ਦੱਸਣ ਵਾਲੇ ਦੇ ਅਸੀਂ ਗਲ ਪਾਵਾਂਗੇ, ਇਵੇਂ ਹੀ ਗਲ ਪੈਂਦੇ ਤੇ Guru ਦੇ ਦੱਸੀ ਤਾਂ ਕਮੀ ਸੀ, ਉਹ ਗਲ ਪੈ ਗਏ। ਇਸੇ ਗੱਲ ਦੀ ਲੜਾਈ ਸੀ, ਕਮੀ ਉਹ ਦੱਸੀ ਸੀ ਉਹਨਾਂ ਦੀ, ਉਹਨਾਂ ਨੂੰ ਬੁਰੀ ਲੱਗੀ। ਜੇ ਅੱਜ ਸਾਨੂੰ ਵੀ ਬੁਰੀ ਲੱਗਦੀ ਹੈ, Gurbani ਤੋਂ ਅਸੀਂ ਕਿਵੇਂ ਦੂਰ ਹੋ ਗਏ, ਕਿਉਂ ਹੋ ਗਏ, ਇਹ ਦੱਸੇ ਕੋਈ, ਸਾਨੂੰ ਬੁਰਾ ਲੱਗੇ ਤਾਂ ਸਾਨੂੰ ਤਾਂ ਇਹ ਕਿਹਾ ਸੀ ਜੇ ਗੁਰ ਝਿੜਕੇ ਤਾਂ ਮੀਠਾ ਲੱਗੇ। ਇਹਦਾ ਮਤਲਬ ਇਹ ਹੈ ਵੀ ਅਸੀਂ ਸਾਨੂੰ ਇਹ ਗੱਲ ਮਨਜ਼ੂਰ ਨਹੀਂ ਹੈ, Gurbani ਦੀ ਇਹ ਪੰਕਤੀ ਸਾਨੂੰ ਮਨਜ਼ੂਰ ਨਹੀਂ। ਜੇ ਸਾਨੂੰ ਕੌੜਾ ਲੱਗਦਾ ਹੈ ਸੱਚ, Gurbani ਦੀ ਰਿਐਲਿਟੀ ਕੌੜੀ ਲੱਗਦੀ ਹੈ, ਤਾਂ ਸਾਨੂੰ ਤਾਂ ਮਨਜ਼ੂਰ ਨਹੀਂ ਫਿਰ ਇਹ ਗੱਲ। Sikhi ਵੱਲ ਆਈਏ ਆਪਾਂ, ਗੁਰਸਿੱਖ ਬਣੀਏ। ਜਿਹੜਾ ਗੁਰਸਿੱਖ ਹੈ ਨਾ, ਉਹਦਾ ਸੰਬੰਧ ਹੈ Gurbani ਨਾਲ। ਜਿਹੜਾ ਸਿੱਖ ਹੈ ਉਹ ਕੋਈ ਵੀ ਹੋ ਸਕਦਾ, ਸਾਰੇ ਹੀ ਨੇ ਸਿੱਖ। ਤੇ ਗੁਰਸਿੱਖ ਗੁਰਦੁਆਰਾ ਐਕਟ ਨਹੀਂ ਬਣਾਇਆ ਸੀ, ਬਣਨ ਦਿੱਤਾ ਸੀ ਖਾਲਸੇ ਨੇ। ਇਹ ਵੀ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਸ਼ਾਇਦ ਪਤਾ ਹੀ ਨਹੀਂ ਹੈ। ਉੱਥੇ ਸਿੱਖ ਗੁਰਦੁਆਰਾ ਐਕਟ ਹੈ, ਗੁਰਸਿੱਖ ਲਫ਼ਜ਼ ਨਹੀਂ ਪੈਣ ਦਿੱਤਾ ਕਿ ਗੁਰਸਿੱਖ ਤਾਂ ਅਸੀਂ ਸੀ, ਅਸੀਂ ਸਿੱਖ ਗੁਰਦੁਆਰਾ ਐਕਟ ਹੈ। ਔਰ ਕੀ ਹੈ, ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਪ੍ਰਚਾਰ ਦਾ ਆਰਡਰ ਨਹੀਂ ਦਿੱਤਾ ਹੋਇਆ, ਨਾ ਮਹੰਤਾਂ ਨੂੰ ਸੀ ਆਰਡਰ ਪ੍ਰਚਾਰ ਦਾ, Khalsa ਕਰਦਾ ਸੀ, ਨਾ ਇਹਨਾਂ ਨੂੰ ਹੈ। ਤੇ ਕਰਦੇ ਵੀ ਕਿਉਂ ਪ੍ਰਚਾਰ ਇਹ? ਇਹਨਾਂ ਦੀ ਤਾਂ ਡਿਊਟੀ ਨਹੀਂ। ਹਾਂ, ਇਹਨਾਂ ਨੇ ਪ੍ਰਚਾਰ ਨਹੀਂ ਕੀਤਾ, ਇਹਨਾਂ ਨੇ ਇੱਕ ਮਤਲਬ ਹੈ ਫੌਜ ਇਕੱਠੀ ਕਰ ਲਈ, ਇੱਕ ਮਹਿਕਮਾ ਬਣਾ ਲਿਆ ਧਰਮ ਪ੍ਰਚਾਰ ਦਾ, ਗੋਲਕ ਖਾਣ ਵਾਸਤੇ ਸਿਰਫ, ਹੋਰ ਕੁਛ ਨਹੀਂ ਕੀਤਾ, ਕੁਛ ਵੀ ਨਹੀਂ, ਗੋਲਕ ਖਾਧੀ ਹੈ।
ਦੱਸੋ ਪ੍ਰਚਾਰ ਕੀ ਕੀਤਾ? ਜਿਆਦੇ ਮੰਨਦੇ ਨੇ ਅੱਜ ਵੀ ਪ੍ਰਚਾਰ ਅਸੀਂ ਗਲਤ ਕੀਤਾ, ਤੇ ਗੋਲਕ ਦੇ ਪੈਸੇ ਤਾਂ ਖਰੇ ਲਏ ਨੇ ਅੱਜ ਵੀ, ਤੇ ਪ੍ਰਚਾਰ ਖੋਟਾ, Guru ਦੀ ਤਾਬੇ ਬੈਠ ਕੇ। ਜੇ ਸਰਕਾਰ ਦਾ ਕੋਈ ਕੰਮ ਹੋਵੇ ਇਹੋ ਜਿਹਾ ਮਹਿਕਮਾ ਕਿ ਸਰਕਾਰ ਦਾ ਕੰਮ ਤਾਂ ਕਰੇ ਉਲਟਾ ਸਰਕਾਰ ਤੋਂ, ਪੈਸੇ ਲਵੇ ਸਰਕਾਰ ਦੇ ਖਜ਼ਾਨੇ ਚੋਂ ਤਨਖਾਹ, ਕੀ ਸਰਕਾਰ ਬਰਦਾਸ਼ਤ ਕਰ ਲੂ ਕਿਸੇ ਅਫਸਰ ਨੂੰ? ਕੰਮ ਤਾਂ ਕਰੇ ਸਰਕਾਰ ਦੇ ਉਲਟ, ਸੰਵਿਧਾਨ ਦੇ ਉਲਟ ਕਹਿ ਲਓ, ਹੋਵੇ ਉਹ ਅਫਸਰ ਪੈਸੇ ਲਵੇ ਖਜ਼ਾਨੇ ਚੋਂ, ਸਰਕਾਰ ਕਿਵੇਂ ਬਰਦਾਸ਼ਤ ਕਰ ਲੂ? ਤੇ Guru ਕਿਵੇਂ ਬਰਦਾਸ਼ਤ ਕਰੇ ਇਹ ਗੱਲ ਬਈ? ਜੇ Guru ਬਰਦਾਸ਼ਤ ਕਰ ਕਰਦਾ ਹੁੰਦਾ ਤਾਂ ਅੱਜ ਅਕਾਲੀ ਦਲ ਦਾ ਹਾਲ ਨਾ ਹੁੰਦਾ ਜਿਹੜਾ ਅੱਜ ਹੈਗਾ। ਕਿਉਂ? Guru ਕਿੱਥੇ ਹੈ? Guru ਸੰਗਤ ਦੇ ਵਿੱਚ ਹੀ ਹੈ, ਹੋਰ ਕਿੱਥੇ ਹੈ Guru? ਸਾਰਾ Guru ਸੰਗਤ ਦੇ ਵਿੱਚ ਹੀ ਹੁੰਦਾ। Guru ਹਰ ਪ੍ਰਭ ਕਿੱਥੇ ਵਸਦਾ? ਸੰਗਤ ਵਿੱਚ। ਸਿੱਖਾਂ ਦੇ ਹਿਰਦਿਆਂ 'ਚ ਵਸਦਾ ਹੁੰਦਾ Guru. ਖਾਲਸੇ ਮੈਂ ਹਉ ਕਰੂ ਨਿਵਾਸ, ਖਾਲਸੇ ਦੇ ਵਿੱਚ ਹੈ Guru, ਸਾਡੇ ਵਿੱਚ ਹੀ ਹੈ। ਉਹ ਜਿਹੜਾ ਸੱਚ ਔਰ ਝੂਠ ਦੀ ਪਛਾਣ ਕਰਦਾ ਉਹੀ Guru ਹੈ ਸਾਡੇ ਵਿੱਚ। ਸੱਚ ਔਰ ਝੂਠ ਦੀ ਪਛਾਣ ਨਹੀਂ ਕਰਦਾ। ਜਿਹਨੂੰ ਗੁੱਸਾ ਆਉਂਦਾ, ਆ ਜਿਹੜੇ ਕੁਕਰਮ ਹੋ ਰਹੇ ਨੇ ਗੁਰਦੁਆਰਿਆਂ 'ਚ, ਉਹੀ Guru ਆ ਜਿਹਨੂੰ ਗੁੱਸਾ ਆ ਰਿਹਾ ਸਾਡੇ ਅੰਦਰ। ਤੇ ਖੁਆਰ ਹੋਏ ਸਭ ਮਿਲेंगे, ਖੁਆਰੀ ਵੀ ਹੈ। ਜੇ ਅਸੀਂ Guru ਨੂੰ ਭੁੱਲੇ ਹਾਂ ਤਾਂ ਖੁਆਰ ਵੀ ਅਸੀਂ ਹੋ ਰਹੇ ਹਾਂ। ਹਰ ਵਿਸਰਤ ਸਦਾ ਖੁਆਰੀ। ਖੁਆਰੀ ਕਾਹਦੀ ਹੈ? ਸਾਨੂੰ ਪੁੱਛ ਲੈਂਦੇ Guru, ਰੋਜ਼ ਪੜ੍ਹੀ ਜਾਂਦੇ ਆ, ਪਤਾ ਵੀ ਹੈਗਾ ਪਰ ਮੰਨਦੇ ਨਹੀਂ ਨਾ ਹੈਗੇ। ਪਤਾ ਸਭ ਹੈ, ਪੜ੍ਹਦੇ ਨੇ ਸਾਰੇ, ਛੱਡੇ ਕੌਣ? ਪੁੱਠੀ ਆਦਤ ਛੱਡੇ ਕੌਣ? ਹਰ ਵਿਸਰਤ ਸਦਾ ਖੁਆਰੀ। ਅਸੀਂ ਭੁਲਾਤਾ ਪਰਮੇਸ਼ਰ ਨੂੰ, Gurbani ਦੀ ਭੈ ਅਸੀਂ ਭੁਲਾਤੀ, ਖੁਆਰ ਅਸੀਂ ਹੋ ਰਹੇ ਹਾਂ। ਤੇ ਜਿੰਨੇ ਕੁ ਖੁਆਰੀ ਨੂੰ ਮਹਿਸੂਸ ਕਰ ਲੈਣਗੇ ਉਹ ਇਕੱਠੇ ਹੋ ਜਾਣਗੇ। ਆਪਾਂ ਖੁਆਰੀ ਨੂੰ ਮਹਿਸੂਸ ਕਰਦੇ ਹੋਏ ਇਕੱਠੇ ਹਾਂ। ਉਹ ਜਿੰਨੇ ਇਕੱਠੇ ਹੋ ਜਾਣਗੇ Guru ਵਾਲੇ ਨੇ, Guru ਵਾਲੇ ਨੇ ਸਾਰਿਆਂ ਨੇ ਆ ਜਾਣਾ ਆਪਣੇ ਨਾਲ, ਬਹੁਤ ਨੇ, ਕੋਈ ਨਹੀਂ ਅੱਜ ਨਹੀਂ ਆਏ ਪਤਾ ਨਹੀਂ ਲੱਗਿਆ। ਮੈਂ ਤਾਂ ਕਹਿੰਦਾ ਇੰਨੇ ਵੀ ਆ ਗਏ ਬਹੁਤ ਨੇ। ਇਹ ਤਾਂ ਉੱਥੇ ਤੱਕ ਉਹ ਤਾਂ ਕਹਿੰਦੇ ਨੇ ਹੈ ਬਿਰਲੇ ਨਹੀਂ ਕਣੇ।
ਬਹੁਤ ਹੋਰ ਆ ਜਾਣਗੇ। ਸਭ ਚਾਹੁੰਦੇ ਨੇ ਬਈ ਇਹ ਗੁਰਦੁਆਰਿਆਂ ਦਾ ਜੋ ਕੁਝ ਹੋ ਰਿਹਾ, Sikhi ਦਾ ਹਾਲ ਹੋ ਰਿਹਾ, ਨਹੀਂ ਹੋਣਾ ਚਾਹੀਦਾ, ਪਰ ਉਹ ਕੁਝ ਕਰ ਨਹੀਂ ਸਕਦੇ। ਜਦੋਂ ਕੁਝ ਇਕੱਠੇ ਹੋਵਾਂਗੇ ਆਪਾਂ, ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਸੂਝ ਹੈ ਹੋਰ ਹੋ ਜੂਗੀ, ਸਾਰੀ ਉਹ ਸੰਗਤ ਨਾਲ ਹੀ ਹੈ। ਜਿਹੜੇ ਨਹੀਂ ਆਉਣਗੇ ਨਾ ਸਹੀ, ਉਹ ਤੇ ਇਲਾਵਾ ਇੱਥੇ ਹੀ ਬਸ ਨਹੀਂ ਗੱਲ ਇਹ, ਇੱਥੋਂ ਚੱਲ ਕੇ ਗੱਲ ਪੂਰੇ ਹਿੰਦੁਸਤਾਨ ਦੇ ਵਿੱਚ ਜਾਣੀ ਹੈ। ਮਨੂਵਾਦ ਤਾਂ ਸਾਰੇ ਹਿੰਦੁਸਤਾਨ 'ਚ ਹੈ, ਫਿਰ ਜਾਤ ਪਾਤ ਤਾਂ ਉਹ ਵੀ ਵਿਚਾਰੇ ਸਾਡੇ ਵੱਲ ਦੇਖਦੇ ਨੇ ਵੀ ਇੱਕ ਸਿੱਖ ਨੇ, ਸਿੱਖ ਧਰਮ ਹੈ ਜਿਹੜਾ ਮਨੂਵਾਦ ਦੇ ਖਿਲਾਫ ਖੜਾ ਹੋ ਕੇ ਕੁਝ ਕਰ ਸਕਦਾ, ਬਾਂਹ ਫੜਦਾ, ਹੋਰ ਤਾਂ ਕੋਈ ਹੈ ਹੀ ਨਹੀਂ, ਹੋਰ ਕੌਣ ਫੜੂ? ਇਹ ਤਾਂ ਆਪਾਂ ਉਹੀ ਇਕੱਠੇ ਹੋਏ ਹਾਂ, ਗੱਲ ਤਾਂ ਆਪਣਾ ਕੰਮ ਤਾਂ ਜੋ ਗਾਹਾਂ ਹੈ ਸ਼ੁਰੂ, ਉਹ ਝਾਕਦੇ ਨੇ ਆਪਣੇ ਵੱਲ, ਮੁਸਲਮਾਨ ਨਾਲ ਨੇ ਤੁਹਾਡੇ, ਬਾਕੀ ਆ ਕੁਲਵਿੰਦਰ ਸਿੰਘ ਕਹਿੰਦਾ ਛਿਆਨਵੇਂ ਕਰੋੜ ਹੀ ਕਹੀ ਜਾਣਦੇ, ਆਪਾਂ ਨੂੰ ਕੀ ਰੌਲਾ। ਜਿੱਦਣ ਛਿਆਨਵੇਂ ਕਰੋੜ ਆਪਣੇ ਆਲੇ ਦੁਆਲੇ ਮੁਸਲਮਾਨਾਂ ਦੇ ਕਹਾ ਦਈਏ ਸਾਰਿਆਂ ਤੇ ਵੀ ਅਸੀਂ ਬਾਣੇ ਪਾਉਣ ਨੂੰ ਤਿਆਰ ਹਾਂ, ਜਾਂ ਉਹ ਕਹਾ ਦੇਣ ਮੁਸਲਮਾਨਾਂ ਤੇ ਸਾਰਿਆਂ ਤੇ ਕਹਾ ਦਿੰਦੇ ਇੱਕੋ ਦਿਨ ਪਾ ਲੈਣਗੇ ਸਵਾ ਲੱਖ ਬਾਣਾ ਇੱਕੋ ਦਿਨ, ਜਾਂ ਉਹ ਪਵਾ ਕੇ ਦੇਖਣ, ਜਾਂ ਤੁਸੀਂ ਪਵਾ ਦੇ, ਆਪਾਂ ਪਵਾ ਦਾਂਗੇ, ਆਪਾਂ ਸਾਰੇ ਇੱਕੋ ਹੀ ਆ। ਹੁਣ ਉਹ ਪਵਾ ਕੇ ਦਿਖਾਉਣ, ਉਹ ਗਾਹਾਂ ਵਧਾਉਣ ਗੱਲ ਨੂੰ Guru ਦੀ ਨੂੰ। ਜਾਂ ਲੜੀਦਾ ਘਰ 'ਚ ਲੜਨਾ ਮਾੜਾ ਨਹੀਂ ਹੈ, ਪਰ ਲੜ ਕੇ ਘਰ ਦਾ ਕੰਮ ਕਰੋ ਜ਼ਿਆਦਾ। ਮੈਂ ਤੇਰੇ ਨਾਲੋਂ ਜ਼ਿਆਦਾ ਕਰੂੰ, ਉਹ ਕਹਿੰਦਾ ਮੈਂ ਤੇਰੇ ਨਾਲੋਂ ਜ਼ਿਆਦਾ ਕਰੂੰ। ਇਸ ਗੱਲ ਦੀ ਲੜਾਈ ਕਰੋ ਨਾ, ਸਾਡੇ ਨਾਲੋਂ ਵੱਧ Sikhi ਫੈਲਾਉਣ ਉਹ, ਠੀਕ ਹੈ, ਇਸ ਗੱਲ ਦੀ ਲੜਾਈ ਕਰਨ। ਜੇ ਅਸੀਂ ਇਕੱਠੇ ਹੋ ਰਹੇ ਹਾਂ, Sikhi ਦੀ ਗੱਲ ਕਰ ਰਹੇ ਹਾਂ, ਉਹਨਾਂ ਦੀ ਢਿੱਡ ਪੀੜ ਕਿਉਂ ਹੁੰਦੀ ਹੈ? ਉਹ ਢਿੱਡ ਪੀੜ ਕਿਉਂ ਹੁੰਦੀ ਹੈ? ਚੁੱਪੇ ਕਰ ਰਹਿਣ ਜਾਂ ਫਿਰ ਸਾਡੇ ਨੂੰ ਵੱਧ ਕੰਮ ਕਰਨ। ਉਹ ਮੂਹਰੇ ਹੋ ਜਾਣਾ, ਅਸੀਂ ਪਿੱਛੇ ਹੋ ਜਾਂਦੇ ਹਾਂ। ਕਰਨ ਤਾਂ ਸਹੀ ਕੁਛ, ਚੱਲ ਮੂਹਰੇ ਹੋਵੇ ਜਥੇਦਾਰ ਜਿਹੜਾ ਹੈ ਬਲਬੀਰ ਸਿੰਘ, ਬਾਟੇ ਇੱਕ ਕਰਨੇ ਨੇ ਆਵੇ, ਅਸੀਂ ਪਿੱਛੇ ਹੋ ਜਾਂਦੇ ਹਾਂ ਸਾਰੇ। ਤੁਸੀਂ ਮੂਹਰੇ ਹੋਣਾ ਨਹੀਂ, ਸਾਨੂੰ ਕਰਨ ਦੇਣਾ ਨਹੀਂ। ਤੁਹਾਡੇ ਪਿਓ ਦਾ ਰਾਜ ਹੈ, ਤੁਹਾਡੇ ਪਿਓ ਦਾ ਰਾਜ ਹੈ।
ਬੋਲੇ ਸੋ ਨਿਹਾਲ।
ਸ਼ਾਇਦ ਜੇ ਰੋਕੂਗਾ, ਤਲਵਾਰਾਂ ਇਸੇ ਵਾਸਤੇ ਨੇ, ਹਥਿਆਰ ਸਾਡੇ ਕੋਲ ਇੱਦਾਂ ਵੀ ਨਹੀਂ, ਅਸੀਂ ਆਟੇ ਦੇ ਬਣੇ ਨਹੀਂ ਹੈਗੇ। Khalsa ਹੋ ਜਾਈਏ, ਉਹ ਮਜ਼ਾਕ ਹੈ, ਇਹ ਨਹੀਂ ਰੁਕੂਗਾ ਇਹ। ਇਸੇ ਖਾਤਰ ਤਾਂ ਸ਼ਹਾਦਤਾਂ ਦਿੱਤੀਆਂ ਨੇ ਅਸੀਂ। ਅਸੀਂ ਆਪਣੇ ਧਰਮ ਨੂੰ ਸੱਚਾ ਸੁੱਚੇ ਤੇ ਏਕਤਾ ਕਰਕੇ ਇਮਾਨਦਾਰੀ ਨਾਲ ਅੱਗੇ ਵਧਾਉਣਾ, ਕੋਈ ਨਫ਼ਰਤ ਨਹੀਂ ਕਿਸੇ ਨਾਲ। ਨਫ਼ਰਤ ਵਾਸਤੇ ਤਾਂ ਜਗ੍ਹਾ ਹੀ ਨਹੀਂ ਸਾਡੇ ਕੋਲ, ਸਭ ਨਾਲ ਪ੍ਰੇਮ ਹੈ। ਜੇ ਉਹਨਾਂ ਦੇ ਢਿੱਡ ਪੀੜ ਹੁੰਦੀ ਹੈ ਇਸ ਗੱਲ ਤੇ, ਤਾਂ ਫਿਰ ਸਾਡੇ ਕੋਲ ਤਾਂ ਇਲਾਜ ਹੈ ਨਹੀਂ ਪਈ ਇਹਦਾ। ਢਿੱਡ ਪੀੜ ਦਾ ਹੁੰਦੀ ਰਹੇ। ਪਰ ਅੱਜ ਜਿਨ੍ਹਾਂ ਨੂੰ ਉਹ ਕਹਿੰਦੇ ਨੇ ਨਾ, ਜਿਨ੍ਹਾਂ ਨੂੰ ਕਹਿੰਦੇ ਤੇ ਨਾ ਵੀ ਇਹਨਾਂ ਦੀ ਭਗਤੀ ਨੂੰ ਫਲ ਨਹੀਂ ਪੈ ਸਕਦਾ, ਇਹ ਮਨੂਵਾਦ ਦੇ ਕਹਿੰਦੇ ਨੇ ਵੀ ਜਿਹੜੇ ਹਰੀਜਨ ਨੇ ਨਾ ਆਪਣੇ ਸਿੰਘ, ਜਿਨ੍ਹਾਂ ਨੂੰ ਚੌਥੇ ਪੌੜੇ ਵਾਲੇ ਕਹਿੰਦੇ ਨੇ, ਵੀ ਇਹਨਾਂ ਦੀ ਭਗਤੀ ਨੂੰ ਫਲ ਨਹੀਂ ਲੱਗ ਸਕਦਾ, ਉਹਨਾਂ ਨੇ ਲਿਖਤਾ ਸਿਮਰਤੀ 'ਚ। ਇਸ ਕਰਕੇ ਇਹਨਾਂ ਨੂੰ ਅਸੀਂ ਵਿਦਿਆ ਨਹੀਂ ਦੇਣੀ, ਅਸੀਂ ਇਹਨਾਂ ਨੂੰ ਨਾਮ ਨਹੀਂ ਜਪਣ ਦੇਣਾ। ਤੇ ਪਰਮੇਸ਼ਰ ਨੇ ਕਾਸ਼ੀ ਵਿੱਚ ਰਵਿਦਾਸ ਭਗਤ ਪੈਦਾ ਕਰਤਾ ਪਹਿਲਾਂ ਹੀ। ਉਹ ਕੌਣ ਹੈ? ਉਹਨਾਂ ਦੀ ਸਿਮਰਤੀ ਕਹਿੰਦੇ ਫਲ ਨਹੀਂ ਪੈਂਦਾ, ਉਹਨਾਂ ਨੇ ਫਲ ਪਾ ਕੇ ਦਿਖਾਤਾ। ਔਰ ਰਵਿਦਾਸ ਫਿਰ ਕਹਿੰਦਾ ਵੀ ਮੈਂ ਦੇ ਜਿਹੜੇ ਖਾਨਦਾਨ ਦੇ ਆਦਮੀ ਨੇ ਡੰਗਰ ਚੱਕਦੇ ਨੇ ਢੋਲ ਢੁੰਨ ਤੇ ਬਨਾਰਸ ਆਸ ਪਾਸਾ, ਫੇਰ ਮੈਨੂੰ ਬ੍ਰਹਮ ਗਿਆਨ ਹੋ ਗਿਆ, ਮੈਂ ਕੰਮ ਨਹੀਂ ਛੱਡਿਆ ਆਪਣਾ। ਸਿਮਰਤੀ 'ਚ ਗਲਤ ਲਿਖਿਆ ਹੋਇਆ, ਸਿਮਰਤੀ ਜੋ ਲਿਖਿਆ ਉਹ ਗਲਤ ਹੈ, ਵੇਦ ਤੇ ਉਲਟਾ ਹੈ। ਪ੍ਰੈਕਟੀਕਲੀ ਨਾਮ ਹੈ ਉਹਨਾਂ ਨੂੰ ਮਿਲਿਆ, ਪੰਡਤ ਨੂੰ ਨਾਮ ਬਾਅਦ ਚ ਮਿਲਿਆ, ਰਵਿਦਾਸ ਨੂੰ ਪਹਿਲਾਂ ਮਿਲਿਆ, Kabir ਨੂੰ ਪਹਿਲਾਂ ਮਿਲਿਆ। ਜਿਹੜਾ Kabir ਦਾ ਰਵ ਅਰ ਰਵਿਦਾਸ ਦਾ Guru ਹੈ ਪਹਿਲਾਂ ਰਾਮਾਨੰਦ, ਇਹਨਾਂ ਦਾ ਚੇਲਾ ਬਣਦਾ, ਉਹਦਾ ਇੱਕ ਸ਼ਬਦ ਹੈ, ਸਿਰਫ ਇੱਕ ਸ਼ਬਦ ਹੈ। ਰਵਿਦਾਸ ਦੇ ਕਿੰਨੇ ਸ਼ਬਦ ਨੇ? ਰਵਿਦਾਸ ਦੇ ਚਾਲੀ ਸ਼ਬਦ ਨੇ। Kabir ਦੀ ਤਾਂ ਬਾਣੀ ਚਲੋ ਹੈ ਉਹ ਬਹੁਤ ਸਭ ਤੋਂ ਜ਼ਿਆਦਾ। ਭਾਈ ਉਹਨਾਂ ਨੇ ਜੋ ਲਿਖਿਆ ਸੀ, ਨੀਚ ਉਹ ਹੈ ਜਿਹੜਾ ਕਿਸੇ ਦੂਸਰੇ ਨੂੰ ਨਹੀਂ ਸਮਝਦਾ।
ਜਦ ਸਭੇ ਘਟ ਰਾਮ ਬੋਲੇ, ਉਹ ਵੀ ਮੰਨਦੇ ਨੇ ਪਰਮੇਸ਼ਰ ਸਭ ਦੇ ਵਿੱਚ ਹੈ, ਤੇ ਪੰਜ ਤੱਤਾਂ ਦਾ ਸਰੀਰ ਹੈ, ਬਾਕੀ ਵਿੱਚ ਪਰਮੇਸ਼ਰ ਹੈ, ਜੋਤ ਹੈ, ਸਭ ਦੇ ਇੱਕੋ ਹੀ ਜੋਤ ਹੈ। ਫਿਰ ਨੀਚ ਕਿਵੇਂ ਆ ਉਹ? ਨੀਚ ਤੁਸੀਂ ਹੋ ਜਿਹੜੇ ਉਹਨੂੰ ਨੀਚ ਕਹਿੰਦੇ ਹੋ, ਨਹੀਂ ਤਾਂ ਤੁਸੀਂ ਹੋ। ਉਹੀ ਪਰਮੇਸ਼ਰ ਉਹਦੇ, ਉਹ ਪਰਮੇਸ਼ਰ ਨੂੰ ਨੀਚ ਕਹਿਣ ਲੱਗੇ ਤੁਸੀਂ ਤਾਂ। ਨੀਚ ਉਹ ਨੇ ਜਿਹੜੇ ਦੂਸਰੇ ਨੂੰ ਨੀਚ ਕਹਿੰਦਾ, ਉਹ ਮਹਾ ਨੀਚ ਨੇ। ਉਹ ਕਹਿੰਦਾ ਨਹੀਂ ਤੁਮ ਕਤਲ ਹੋਊ ਹਮ ਕਾ ਦੂਧ, ਹਾਂ ਨਾ ਹਮ ਕਤਲ ਹੋਊ ਵੀ ਤੁਮ ਕਾ ਦੂਧ, ਵੀ ਸਾਡੇ ਚੋਂ ਲਹੂ ਨਿਕਲਦਾ ਤੇਰੇ ਤੋਂ ਦੁੱਧ ਨਿਕਲੂਗਾ। ਜੇ ਕੱਟੀਏ ਪੰਡਤ ਨੂੰ ਕਿਹਾ, ਜਵਾਬ ਵੀ ਦਿੱਤਾ ਕੋਈ? ਜਵਾਬ ਨਹੀਂ ਦਿੱਤਾ ਕੋਈ, ਜਵਾਬ ਹੈ ਨਹੀਂ ਸੀ, ਚੁੱਪ ਕਰਕੇ। ਉਦੋਂ ਅਰਥ ਫੇਰ ਪਲਟ ਤੇ ਆ, ਫੇਰ ਉਹੀ ਹੈ, ਉਹੀ ਮੂਹਰੇ ਆ ਗਏ। ਉਹ ਭਾਈ ਆਪਾਂ ਤਾਂ ਆਪਣਾ ਤਾਂ ਜਿਹੜਾ ਸੀ ਨਾ ਟੱਬਰ, ਇਹ ਤਾਂ ਇਹਨਾਂ ਨੇ ਭੋਗ ਪਾਤਾ ਤਾਂ ਸ਼ਹੀਦ ਕਰਤਾ ਸੀ। ਪੰਜਾਹ ਸਾਲ ਤਾਂ ਆਪਾਂ ਘਰ ਨਹੀਂ ਵੜੇ, ਪ੍ਰਚਾਰ ਇਹਨਾਂ ਨੇ ਕੀਤਾ, ਗੁਰਦੁਆਰੇ ਵੀ ਇਹਨਾਂ ਦੇ ਹੀ ਨਾ। ਆਪਾਂ ਕਰ ਲਾਂਗੇ ਸੁਧਾਰ, ਕੋਈ ਨਹੀਂ, ਸਬਰ ਆਪਾਂ ਬਥੇਰਾ ਰੱਖਿਆ। Guru ਨੇ ਸਾਨੂੰ ਇਹ ਦਿੱਤਾ, ਜੇ ਦਿੱਤਾ ਸਾਨੂੰ ਇਹ ਦਿੱਤਾ ਨਾਮ ਪਦਾਰਥ, ਉਹਨਾਂ ਕੋਲ ਕੁਝ ਵੀ ਨਹੀਂ ਹੈ। ਨਾਲੇ ਮੰਨਣਗੇ, ਨਾਲੇ ਛਿੱਤਰ ਖਾਣਗੇ, ਨਾਲੇ Sikhi ਲੈਣਗੇ। ਹੁਣ ਸਾਤੇ ਇਹ ਆ Sikhi ਛੱਡ ਜਾਣਗੇ, ਇਹ ਤਾਂ Guru ਨੂੰ ਜਾਣਗੇ ਛੱਡ, ਹੱਥ ਖੜੇ ਕਰਕੇ ਭਾਈ ਆ ਰੱਬ ਦਾ ਬਾਤ, ਅਸੀਂ ਸਿੱਖ ਨਹੀਂ ਹੈਗੇ। ਨਹੀਂ ਤਾਂ ਫਿਰ Guru ਦੇ ਛਿੱਤਰ ਵੀ ਖਾਣਗੇ ਤੇ ਸਿੱਖ ਵੀ ਬਣਨਗੇ। ਆਪਾਂ ਆਪਣੇ ਰਾਹ ਤੁਰਦਾ ਰਹਿਣਾ। Sikhi ਉੱਥੇ ਹੈ ਜਿੱਥੇ ਪ੍ਰੇਮ ਹੈ ਆਪਸ ਵਿੱਚ। ਜਿੱਥੇ ਪ੍ਰੇਮ ਨਹੀਂ ਹੈ ਉੱਥੇ Sikhi ਦੀ ਕਮੀ ਹੈ। ਜਿੱਥੇ ਪ੍ਰੇਮ ਹੈ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਉਹ ਇਹ ਭਗਤੀ ਦਾ ਕੁਛ ਵੀ ਨਹੀਂ ਕਰਨਾ, ਕੁਛ ਵੀ ਨਹੀਂ, ਪ੍ਰੇਮ ਹੀ ਕਰਨਾ। ਜਿਹਦੇ ਨਾਲ ਪ੍ਰਭ ਮਿਲ ਜਵੇ, ਜੇ ਤੁਹਾਨੂੰ ਪ੍ਰੇਮ ਕਰੇ ਤੇ ਪ੍ਰਭ ਮਿਲ ਜਵੇ, ਤੁਸੀਂ ਭਗਤੀ ਤੇ ਕਰਾਉਣਾ ਕੀ ਹੈ? ਪ੍ਰੇਮ ਕਰਨਾ ਹੀ ਭਗਤੀ ਹੈ ਸਾਡੇ ਇੱਕ ਦੂਏ ਨਾਲ। ਇਹ ਪ੍ਰੈਕਟੀਕਲ ਹੈ। Sikhi ਪ੍ਰੈਕਟੀਕਲ ਜੀਵਨ ਦਾ ਨਾਮ ਹੈ। ਪੜ੍ਹ ਪੜ੍ਹ ਗੱਡੀ ਲਾਦੇ ਰਹੋ ਨਹੀਂ, ਜੇ ਪ੍ਰੈਕਟੀਕਲ ਨਹੀਂ ਹੋਏ ਤਾਂ ਫਿਰ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ। ਜੇ ਮੰਨਿਆ ਹੀ ਨਹੀਂ, ਮਨ 'ਚ ਭੈ ਨਹੀਂ ਬੈਠਿਆ, ਤਾਂ ਫਿਰ ਤਾਂ ਬਸ ਪੜ੍ਹੇ ਸੁਣੇ ਕਿਆ ਹੋਏ, ਜਾਂ ਸਹਿਜ ਨਾ ਮਿਲਿਆ ਸੋਏ। ਆਪਾਂ ਨੇ ਜੇ ਤਾਂ ਜੰਗ ਜਿੱਤਣੀ ਹੈ, ਜੇ ਤਾਂ ਜਿੱਤਣੀ ਹੈ ਛੇਤੀ, ਤਾਂ ਤਾਂ ਛੇਤੀ ਪ੍ਰੇਮ ਪੈਦਾ ਕਰ ਲਓ। ਜੇ ਹੌਲੀ ਹੌਲੀ ਜਿੱਤਣੀ ਹੈ, ਹੌਲੀ ਹੌਲੀ ਕਰ ਲਿਓ। ਹੁਣ ਤੁਹਾਡੀ ਮਰਜ਼ੀ ਹੈ।
ਇਹ ਹੈਗਾ ਮੰਨੇ ਕੀ ਗਤੀ ਕਹੀ ਨਾ ਜਾਏ। ਜੇ ਤਾਂ ਮੰਨ ਲਿਆ ਤੁਸੀਂ, ਅੱਜ ਲੱਕ ਬੰਨ ਲਿਆ ਵੀ ਪ੍ਰੇਮ ਕਰਨਾ ਇੱਕ ਦੂਏ ਨਾਲ, ਫਿਰ ਤਾਂ ਅੱਜੇ ਫਤਿਹ ਹੈ, ਫਤਿਹ ਹੈ ਫਿਰ ਅੱਜ ਹੀ। ਇਹ ਆਪਣੀ ਕਮੀਓਂ ਅੜਿੱਕਾ ਬਣਨੀ ਹੈ, ਇਹਦਾ ਰੱਖਿਓ ਧਿਆਨ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।